ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਜਿਵੇਂ bjp ਸਰਕਾਰ ਹਾਰੀ ਹੈ, ਉਦੋਂ ਉਦੋਂ ਦਾ ਦਿਮਾਗ ਖਰਾਬ ਹੋ ਰਿਹਾ ਹੈ। ਕੱਲ ਨੂੰ ਬੀਕਾਨੇਰ 'ਚ ਸਿੱਖ ਨੌਜਵਾਨਾਂ ਨੇ ਗੁਰੂ ਪੰਚਮ ਪਾਤਸ਼ਾਹ ਦੇ ਗੁਰਪੁਰਬ ਤੇ ਛਬੀਲ ਲਾਈ, ਸੰਤ bhindrawale ਫੋਟੋ ਲਾਈ, ਪੁਲਿਸ ਨੇ ਬੰਦੇ ਚੱਕੇ ਤੇ ਗ੍ਰਿਫਤਾਰ ਕਰ ਲਏ। ਵੀ ਫੋਟੋ ਲਾਣਾ ਗੁਨਾਹ ਨਹੀਂ ਹੈ। ਜੇ ਫਿਰ ਵੀ ਸਰਕਾਰ ਪੰਗਾ ਲੈਣਾ ਚਾਹੁੰਦੀ ਹੈ, ਜੀ ਸਦਕੇ ਲਵੇ, ਕੱਲ ਫੋਟੋ ਵੀ ਲਾਵਾਂਗੇ।
ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ June 1984 ਦੇ ਵਿੱਚ ਜੋ ਸਿੱਖ ਕੌਮ ਦਾ ਕਤਲੇਆਮ ਹੋਇਆ, ਉਸ ਨੂੰ ਲੈ ਕੇ ਦੋਸਤੋ ਜੂਨ ਮਹੀਨੇ ਦੇ ਪਹਿਲੇ ਹਫ਼ਤੇ ਦੇ ਵਿੱਚ ਪੂਰੀ ਦੁਨੀਆ ਭਰ ਦੇ ਗੁਰੂ ਘਰਾਂ ਦੇ ਵਿੱਚ ਉਹਨਾਂ ਸ਼ਹੀਦਾਂ ਦੇ ਸ਼ਹੀਦੀ ਦਿਹਾੜੇ ਮਨਾਏ ਜਾਂਦੇ ਨੇ। ਅਜਿਹਾ ਹੀ ਦੋਸਤੋ ਮਾਮਲਾ ਸਾਹਮਣੇ ਆਇਆ, ਜਿੱਥੇ ਦੋਸਤੋ ਬੀਕਾਨੇਰ ਦੇ ਵਿੱਚ ਨੌਜਵਾਨਾਂ ਵੱਲੋਂ Santa di tasvir ਲਾਈ ਗਈ। ਨਾਲ ਹੀ ਦੋਸਤੋ ਉਹਨਾਂ ਨੇ ਠੰਡੇ ਮਿੱਠੇ ਜਲ ਦੀ ਛਬੀਲ ਵੀ ਲਾਈ। ਉਹਨਾਂ ਨੌਜਵਾਨਾਂ ਉੱਪਰ ਦੋਸਤੋ ਪੁਲਿਸ ਵੱਲੋਂ ਪਰਚੇ ਪਾਏ ਗਏ। ਇਸ ਸੰਬੰਧੀ ਦੋਸਤੋ ਗੰਗਾਨਗਰ ਦੀ ਗੁਰਦੁਆਰਾ ਕਮੇਟੀ ਵੱਲੋਂ ਆਪਣੇ ਵਿਚਾਰ ਰੱਖੇ ਗਏ ਨੇ। ਨਾਲ ਹੀ ਦੋਸਤੋ ਉਹਨਾਂ ਨੇ ਸਰਕਾਰ ਅਤੇ ਪੁਲਿਸ ਦਾ ਵਿਰੋਧ ਵੀ ਕੀਤਾ ਹੈ। ਨਾਲ ਹੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਹਲਕਾ khadoor sahib ਤੋਂ ਭਾਈ amritpal singh ਅਤੇ ਹਲਕਾ ਫਰੀਦਕੋਟ ਤੋਂ sarbjit singh khalsa ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਉਹਨਾਂ ਦੀ ਜਿੱਤ ਹੋਈ ਹੈ। ਉਸ ਨੂੰ ਲੈ ਕੇ ਦੋਸਤੋ ਜਥੇਦਾਰ ਦਾਦੂਵਾਲ ਨੇ ਆਪਣੇ ਵਿਚਾਰ ਰੱਖੇ ਨੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਜਿਵੇਂ bjp ਸਰਕਾਰ ਹਾਰੀ ਹੈ, ਉਦੋਂ ਉਦੋਂ ਦਾ ਦਿਮਾਗ ਖਰਾਬ ਹੋ ਰਿਹਾ ਹੈ। ਕੱਲ ਨੂੰ ਬੀਕਾਨੇਰ 'ਚ ਸਿੱਖ ਨੌਜਵਾਨਾਂ ਨੇ ਗੁਰੂ ਪੰਚਮ ਪਾਤਸ਼ਾਹ ਦੇ ਗੁਰਪੁਰਬ ਤੇ ਛਬੀਲ ਲਾਈ, ਸੰਤ bhindrawale ਫੋਟੋ ਲਾਈ, ਪੁਲਿਸ ਨੇ ਬੰਦੇ ਚੱਕੇ ਤੇ ਗ੍ਰਿਫਤਾਰ ਕਰ ਲਏ। ਅੱਜ ਗੰਗਾਨਗਰ 'ਚ ਲੋਕਲ ਇੰਟੈਲੀਜੈਂਸ ਵਾਲੇ ਗੁਰਦੁਆਰੇ ਗਏ ਸੀਗੇ ਤੇ ਉਹ ਕਹਿ ਕੇ ਆਏ ਆ ਕਿ ਜੇ ਤੁਸੀਂ ਸੰਤਾਂ ਦੀ ਫੋਟੋ ਲਾਈ ਜਾਂ ਛਬੀਲ ਲਾਈ ਤੇ ਤੁਹਾਡੇ ਖਿਲਾਫ ਕੇਸ ਦਰਜ ਹੋਊਗਾ। ਅੱਜ ਅਸੀਂ ਐਸਪੀ ਸਾਹਿਬ ਨੂੰ ਸੁਪਰੀਮ ਕੋਰਟ ਦੀ ਰੂਲਿੰਗ ਦੇਤੀ ਹੈ। ਸੁਪਰੀਮ ਕੋਰਟ ਦੇ ਮੁਤਾਬਕ ਕੋਈ ਵੀ ਫੋਟੋ ਲਾਣਾ ਗੁਨਾਹ ਨਹੀਂ ਹੈ। ਜੇ ਫਿਰ ਵੀ ਸਰਕਾਰ ਪੰਗਾ ਲੈਣਾ ਚਾਹੁੰਦੀ ਹੈ, ਜੀ ਸਦਕੇ ਲਵੇ, ਕੱਲ ਫੋਟੋ ਵੀ ਲਾਵਾਂਗੇ, ਕੱਲ ਵਾਰਾਂ ਵੀ ਗਾਵਾਂਗੇ, ਪਲੱਸ ਛਬੀਲ ਵੀ ਲਾਵਾਂਗੇ। ਇਹ ਸਾਡਾ ਰਾਈਟ ਹੈ। ਬੀਕਾਨੇਰ ਦੀ ਘਟਨਾ ਦੀ ਨਿੰਦਾ ਕਰਦੇ ਹਾਂ, ਸਰਕਾਰ ਨੂੰ ਤਾੜਨਾ ਕਰਦੇ ਹਾਂ, ਸਰਕਾਰ ਆਪਣੀ ਆਦਤਾਂ ਤੋਂ ਬਾਜ਼ ਆਵੇ। ਜੇ ਸਰਕਾਰ ਝੂਠੇ ਕੇਸ ਕਰਨੋਂ ਨਾ ਹਟੀ ਤੇ ਇਹਦੇ ਨਤੀਜੇ ਘਾਤਕ ਹੋਣਗੇ। ਅੱਜ ਘੱਟ ਸੀਟਾਂ ਦਾ ਹੋ ਰਹੇ ਆ ਜਾਂ ਉਹਦੇ ਨਤੀਜੇ ਹੋਰ ਘਾਤਕ ਹੋਣਗੇ। ਇਸ ਕਰਕੇ ਅਸੀਂ ਸਮੂਹ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਸ੍ਰੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਕੱਲ ਹਰ ਗੁਰਦੁਆਰਾ ਸਾਹਿਬ ਤੇ ਛਬੀਲ ਲਾਓ, ਸੰਤਾਂ ਦੀ ਬਰਸੀ ਮਨਾਓ, ਉਹਨਾਂ ਸ਼ਹੀਦਾਂ ਨੂੰ ਸਿੱਧਾ ਕਰੋ ਜਿਨ੍ਹਾਂ ਸ਼ਹੀਦਾਂ ਨੇ ਹਰਿਮੰਦਰ ਸਾਹਿਬ ਦੀ ਅਜ਼ਮਤ ਦੀ ਖਾਤਰ ਆਪਣਾ ਆਪ ਕੁਰਬਾਨ ਕਰ ਦਿੱਤਾ। ਇਸ ਕਰਕੇ ਕੱਲ ਬਾਬਾ ਦੀਪ ਸਿੰਘ ਗੁਰਦੁਆਰੇ ਸਾਰੀ ਜਥੇਬੰਦੀਆਂ ਸਮੂਹਿਕ ਰੂਪ ਤੇ ਛਬੀਲ ਲਾਉਣਗੀਆਂ। ਆਪਣੇ ਮਹਾਨ ਜਰਨੈਲ, 20ਵੀਂ ਸਦੀ ਦੇ ਮਹਾਨ ਜਰਨੈਲ, ਮਰਦੇ ਮੁਜਾਹਿਦ ਬਾਬਾ ਏ ਕੌਮ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ bhindrawale ਤਸਵੀਰਾਂ ਵੀ ਲਾਉਣਗੀਆਂ। ਤੇ ਵੰਗਾਰ ਕੇ ਫਿਰ ਕਹਿੰਦੇ ਆ, ਜੇ ਹੋਊਗੀ ਹਿੰਮਤ ਸਰਕਾਰ ਦੀ ਤੇ ਡੱਕ ਕੇ ਦਿਖਾ ਦੇ, ਅਸੀਂ ਕੱਲ ਸਮਾਗਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਦਾਸ ਬਲਜੀਤ ਸਿੰਘ ਦਾਦੂਵਾਲ ਵੱਲੋਂ ਸਤਿਕਾਰ ਸਹਿਤ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥਕ ਪਿੜ ਵਿੱਚ ਆਈ ਖੁਸ਼ੀ ਦੀ ਲਹਿਰ ਜਿਹੜੀ ਆ, ਹਲਕਾ khadoor sahib ਤੇ ਹਲਕਾ ਫਰੀਦਕੋਟ ਤੋਂ ਮੈਂ ਇਸ ਦੀ ਸਾਰੇ ਸੰਸਾਰ ਵਿੱਚ ਵਸਦੀਆਂ ਸੰਗਤਾਂ ਨੂੰ ਵਧਾਈ ਦਿੰਦਾ, ਜਿਨ੍ਹਾਂ ਤਨ ਮਨ ਧਨ ਦਾ ਸਹਿਯੋਗ ਦਿੱਤਾ ਇਸ ਲਹਿਰ ਦੇ ਅੰਦਰ, ਔਰ ਬਹਾਦਰ ਵੋਟਰ ਹਲਕਾ khadoor sahib ਦੇ ਮਾਝੇ ਦੇ ਮਝੈਲ ਤੇ ਫਰੀਦਕੋਟ ਦੇ ਵੋਟਰਾਂ ਨੂੰ ਜਿਨ੍ਹਾਂ ਨੇ ਆਪਣਾ ਫਤਵਾ ਦਿੱਤਾ, ਉਹਨਾਂ ਨੂੰ ਸੈਲੂਟ ਕਰਦਾ, ਨਤਮਸਤਕ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਆ। ਔਰ ਨਾਲ ਹੀ ਮੈਂ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਚਾਹੁੰਦਾ, ਮੈਂ ਪਹਿਲਾਂ ਵੀ ਕਿਹਾ, ਕਈ ਵਾਰ ਮੁਲਾਕਾਤਾਂ ਕਰਕੇ ਵੀ ਕਿਹਾ ਕਿ ਪੰਥ ਤੇ ਪੰਜਾਬ ਦੇ ਮਸਲੇ ਜਿਹੜੇ ਆ ਉਹਨਾਂ ਨੂੰ ਹੱਲ ਕਰੋ, ਉਹਨਾਂ ਦਾ ਧਿਆਨ ਦਿਓ। ਪਰ ਭਗਵੰਤ ਸਿੰਘ ਮਾਨ ਜੀ, ਉਹ ਤੁਸੀਂ ਸੱਤਾ ਦੇ ਘੋੜੇ ਤੇ, ਹੰਕਾਰ ਦੇ ਘੋੜੇ ਤੇ ਸਵਾਰ ਰਹੇ, ਪੰਥ ਤੇ ਪੰਜਾਬ ਨੂੰ ਤੁਸੀਂ ਇਗਨੋਰ ਕੀਤਾ। ਤੁਸੀਂ ਸਮਝਿਆ ਕਿ ਸ਼ਾਇਦ ਲੋਕਾਂ ਨੇ ਪਤਾ ਨਹੀਂ ਤੁਹਾਡੀ ਕਿਹੜੀ ਕਾਬਲੀਅਤ ਵੇਖ ਕੇ ਵੋਟਾਂ ਪਾ ਦਿੱਤੀਆਂ, ਪਰ ਅੱਜ ਲੋਕਾਂ ਨੇ ਤੁਹਾਨੂੰ ਨਕਾਬ 92 ਜਿਤਾਏ ਸੀ, ਅੱਜ ਕਿੰਨੇ ਹਲਕੇ ਹਰਾਤੇ ਤੁਹਾਨੂੰ, 13 ਚੋਂ 3 ਸੀਟਾਂ। ਅੱਜ ਤੁਸੀਂ ਵੀ ਸਾਈਕਲ ਤੇ ਚੜ੍ਹ ਕੇ ਤੁਹਾਡੇ ਮੈਂਬਰ ਜਿਹੜੇ ਪਾਰਲੀਮੈਂਟ ਜਾ ਸਕਦੇ ਆ, 3 ਮੈਂਬਰ ਜਿਹੜੇ ਤੁਹਾਨੂੰ ਮਿਲੇ ਆ। 27 ਚ ਕੀ ਹਸਰ ਹੋਊਗਾ ਤੁਹਾਨੂੰ ਇਹਦਾ ਖਿਆਲ ਕਰਨਾ ਚਾਹੀਦਾ। ਪੰਥ ਤੇ ਪੰਜਾਬ ਦੇ ਮਸਲਿਆਂ ਨੂੰ ਜਿਹੜਾ ਹੈਗਾ ਦੇਖੋ, ਬੇਕਸੂਰ ਸਿੱਖ NSA ਲਾ ਕੇ ਡਿਬਰੂਗੜ੍ਹ ਬੰਦ ਕਰਤੇ, ਰਿਹਾ ਕਰੋ ਤੁਰੰਤ ਉਹਨਾਂ ਨੂੰ। ਹੁਣ ਤਾਂ ਲੋਕਾਂ ਦਾ ਫਤਵਾ ਆ ਗਿਆ, ਹੁਣ ਤਾਂ ਲੋਕਾਂ ਨੇ ਫਤਵਾ ਦੇ ਦਿੱਤਾ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਵਾਲੇ ਮਸਲੇ 'ਚ, ਜਥੇਦਾਰ ਕੌਂਕੇ ਸਾਹਿਬ ਵਾਲੇ ਮਸਲੇ 'ਚ, ਹੋਰ ਮਸਲਿਆਂ ਦੇ ਵਿੱਚ ਤੁਸੀਂ ਉਹਨਾਂ ਮਸਲਿਆਂ ਨੂੰ ਇਗਨੋਰ ਕੀਤਾ, ਤੁਸੀਂ ਉਹਨਾਂ ਤੇ ਪੂਰੇ ਨਹੀਂ ਉਤਰੇ, ਬਚਨ ਦੇ ਕੇ ਬਚਨਾਂ ਤੋਂ ਪਾਸੇ ਗਏ ਆ। ਖਿਆਲ ਕਰੋ ਇਸ ਗੱਲ ਦਾ। ਭਗਵੰਤ ਸਿੰਘ ਮਾਨ ਤੁਸੀਂ ਲਿਖਣਾ ਸ਼ੁਰੂ ਕੀਤਾ, ਮੁਬਾਰਕ ਆ, ਭਗਵੰਤ ਸਿੰਘ ਮਾਨ ਬਣ ਕੇ ਦਿਖਾਓ। ਔਰ ਨਾਲ ਹੀ ਮੈਂ Shri Amit Shah home minister of India ਨੂੰ ਅਪੀਲ ਕਰਨੀ ਚਾਹੁੰਦਾ ਕਿ ਤੁਸੀਂ ਲੁਧਿਆਣੇ ਕਿਹਾ ਸੀ ਕਿ ਬਿੱਟੂ ਦੇ ਦਾਦੇ ਦੇ ਕਾਤਲਾਂ ਨੂੰ ਅਸੀਂ ਰਿਹਾ ਨਹੀਂ ਕਰਾਂਗੇ। ਬਿੱਟੂ ਦਾ ਦਾਦਾ ਬੇਅੰਤਾ ਬੁੱਚੜ ਕੋਈ ਸਾਧੂ ਨਹੀਂ, ਸੰਤ ਨਹੀਂ ਸੀ, ਸਿੱਖ ਨੌਜਵਾਨਾਂ ਦਾ ਕਤਲੇਆਮ ਕੀਤਾ, ਬੇਕਸੂਰਾਂ ਨੂੰ ਸ਼ਹੀਦ ਕੀਤਾ ਸੀਗਾ। ਅੱਜ ਲੁਧਿਆਣੇ ਵਾਲਿਆਂ ਵੀ ਫਤਵਾ ਉਸ ਦੇ ਖਿਲਾਫ ਦਿੱਤਾ ਵਾ। ਇਸ ਕਰਕੇ ਸਾਡੇ ਬੰਦੀ ਸਿੰਘਾਂ ਨੂੰ ਤੁਰੰਤ ਰਿਹਾ ਕਰੋ। ਅਸੀਂ ਪਹਿਲਾਂ ਵੀ ਕਿਹਾ ਸੀ ਕਿ ਤੁਹਾਨੂੰ ਮਿਲ ਕੇ ਮੁਲਾਕਾਤ ਕਰਕੇ ਦੱਸਾਂਗੇ ਕਿ ਉਹਨੇ ਕੀ ਕੀ ਜ਼ੁਲਮ ਕੀਤੇ ਆ। ਸੋ ਇਸ ਕਾਰਨ ਕਰਕੇ ਹੁਣ ਉਹਨਾਂ ਨੂੰ ਰਿਹਾ ਕਰਨਾ ਬਣਦਾ। ਔਰ ਪੰਥ ਨੂੰ ਅਪੀਲ ਆ ਕਿ ਆਓ ਸਾਰੇ ਏਕਤਾ ਇਕਮੁੱਠਤਾ ਦੇ ਨਾਲ ਪੰਥ ਦਾ ਜਿਹੜਾ ਹੈਗਾ ਉਹ ਖਾਲਸੇ ਕੇ ਬੋਲਬਾਲੇ ਦਾ ਜਿਹੜਾ ਸਿਧਾਂਤ ਉਧਰ ਵਧੀਏ। ਬਠਿੰਡਾ ਸੀਟ ਦੇ ਉੱਤੇ ਜਿਨ੍ਹਾਂ ਬਹਾਦਰ ਲੋਕਾਂ ਨੇ ਆਪਣਾ ਫਤਵਾ ਦਿੱਤਾ, ਜਿਨ੍ਹਾਂ ਨੇ ਆਪਣੀਆਂ ਵੋਟਾਂ ਜਿਹੜੀਆਂ ਸੀ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਪਾਈਆਂ, ਉਹਨਾਂ ਨੂੰ ਵਧਾਈ ਆ। ਪਰ ਜਿਹੜੇ ਹਰਸਿਮਰਤ ਕੌਰ ਬਾਦਲ ਨੂੰ ਜਿਤਾਉਣ ਆਏ lakha sidhana ਔਰ ਸਰਦਾਰ simranjit singh maan, ਮੇਰਾ ਗਿਲਾ ਉਹਨਾਂ ਦੇ ਨਾਲ ਮੈਂ ਪਹਿਲਾਂ ਵੀ ਜ਼ਾਹਰ ਕੀਤਾ ਸੀ, ਜੇਕਰ ਉਹ ਕੈਂਡੀਡੇਟ ਨਾ ਆਉਂਦਾ, ਜਿੰਨੀਆਂ ਵੋਟਾਂ ਉਹਨੂੰ ਪਈਆਂ ਉਹਦੀਆਂ ਅੱਧੀਆਂ ਵੋਟਾਂ ਦੇ ਨਾਲ ਹਰਸਿਮਰਤ ਕੌਰ ਬਾਦਲ ਹਾਰ ਸਕਦੀ ਸੀ ਤੇ ਉਹਦਾ ਹਾਰਨਾ ਬੜਾ ਜ਼ਰੂਰੀ ਸੀ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਕਮੇਟੀ ਨੂੰ, ਪੰਥਕ ਸੰਸਥਾਵਾਂ ਨੂੰ ਬਚਾਉਣ ਵਾਸਤੇ, ਪਰ ਤੁਸੀਂ ਜਾ ਕੇ ਫੇਰ ਜਿਤਾ ਦਿੱਤਾ। ਤੁਸੀਂ ਜ਼ਰੂਰ ਆਪ ਨੜੇ ਗਰੀਬਾਨ 'ਚ ਝਾਤੀ ਮਾਰਿਓ ਕਿ ਇਸ ਵਾਰ ਉਹਨੂੰ ਜਿਤਾਉਣ ਦਾ ਜਿਹੜਾ ਸਿਹਰਾ ਤੁਹਾਡੇ ਸਿਰ ਤੇ ਵੱਜਦਾ। ਜੇ ਤੁਸੀਂ ਨਾ ਆਉਂਦੇ ਤਾਂ ਉਹ ਵੀ ਹਾਰਦੀ ਤੇ ਬਾਦਲਾਂ ਨੂੰ ਜਿਹੜਾ ਸੀਗਾ ਅਸੀਂ ਪੰਥ ਦੀ ਫਿਜ਼ਾ ਚੋਂ ਪਾਸੇ ਕਰਕੇ। ਅਜੇ ਵੀ ਸਮਾਂ ਆ ਕਿ ਤੁਸੀਂ ਇਸ ਚੀਜ਼ ਨੂੰ ਸਮਝੋ, ਇਸ ਗੱਲ ਨੂੰ ਹਉਮੈ ਹੰਕਾਰ ਨੂੰ ਛੱਡ ਕੇ ਨਿਮਰਤਾ ਚ ਆ ਕੇ ਨਿਵੈ ਸੋ ਗੌਰਾ ਹੋਏ, ਇਸ ਪਾਸੇ ਧਿਆਨ ਦਿਓ। ਔਰ ਮੈਂ ਧੰਨਵਾਦ ਕਰਦਾ ਵਾਂ ਸਾਰੀਆਂ ਉਹਨਾਂ ਸੰਗਤਾਂ ਦਾ ਜਿਨ੍ਹਾਂ ਨੇ ਤਨ ਮਨ ਧਨ ਦੇ ਨਾਲ ਆਪਣਾ ਯੋਗਦਾਨ ਪਾਇਆ khadoor sahib ਤੇ ਫਰੀਦਕੋਟ ਤੇ। ਬਹੁਤ ਬਹੁਤ ਵਧਾਈ ਖਾਲਸੇ ਕੇ ਬੋਲਬਾਲੇ। ਗੁਰੂ ਕਿਰਪਾ ਕਰੇ, ਇੱਕ ਪੰਥਕ ਲਹਿਰ ਦਾ ਆਗਾਜ਼ ਹੋਇਆ, ਸਾਰੇ ਰਲ ਮਿਲ ਕੇ ਚੜ੍ਹਦੀ ਕਲਾ ਦੇ ਨਾਲ ਖਾਲਸੇ ਕੇ ਬੋਲਬਾਲੇ ਕਰਨ ਲਈ ਆਪਣਾ ਯੋਗਦਾਨ ਪਾਓ। ਇੱਕ ਵਾਰ ਫੇਰ ਸਾਰੀਆਂ ਸੰਗਤਾਂ ਦਾ, ਛੋਟੀ ਜਿਹੀ ਅਪੀਲ ਸੰਗਤਾਂ ਨੂੰ ਕੀਤੀ ਸੀ ਔਰ ਸੰਗਤਾਂ ਨੇ ਮਨ ਬਣਾਇਆ, ਔਰ ਜਿਨ੍ਹਾਂ ਨੇ ਆਪੋ ਆਪਣਾ ਜਿਹੜਾ ਫਤਵਾ ਤੇ ਆਪਣਾ ਸਹਿਯੋਗ ਦਿੱਤਾ, ਸਾਰੇ ਹੀ ਵਧਾਈ ਦੇ ਪਾਤਰ ਆ। ਜਿਨ੍ਹਾਂ ਨੇ ਆਪਣਾ ਯੋਗਦਾਨ ਇਹਨਾਂ ਯੋਧਿਆਂ ਦੀ, ਜਿਨ੍ਹਾਂ ਨੂੰ ਪੰਥਕ ਉਮੀਦਵਾਰਾਂ ਨੂੰ ਜਿਤਾਉਣ ਵਾਸਤੇ ਆਪਣਾ ਯੋਗਦਾਨ ਪਾਇਆ, ਸਾਰੇ ਵਧਾਈ ਦੇ ਪਾਤਰ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਪੰਥਕ ਆਗੂਆਂ ਦਾ, ਪੰਥਕ ਪ੍ਰਚਾਰਕਾਂ ਦਾ, ਸੰਗਤਾਂ ਦਾ, ਸਿੱਖ ਤੇ ਗੈਰ ਸਿੱਖ ਜਿਨ੍ਹਾਂ ਨੇ ਫਤਵਾ ਦਿੱਤਾ khadoor sahib ਤੇ ਫਰੀਦਕੋਟ ਤੋਂ ਇਹਨਾਂ ਯੋਧਿਆਂ ਦੇ ਹੱਕ ਵਿੱਚ, ਪੰਥ ਦੀ ਆਵਾਜ਼ ਨੂੰ, ਪੰਥ ਦੀ ਗੱਲ ਨੂੰ ਜਿਹੜਾ ਸੁਣਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਅੰਦਰ ਅਗਾਂਹ ਪੰਥਕ ਪਿੜ ਦਾ ਆਗਾਜ਼ ਹੋਵੇ ਤੇ ਖਾਲਸੇ ਕੇ ਬੋਲ ਬਾਲੇ। ਹੁਣ ਜਿਹੜੇ ਮੈਂ ਕੁਝ ਦਿਨ ਪਹਿਲਾਂ ਰੋਡੇ ਪਿੰਡ ਦੀ ਧਰਤੀ ਤੇ ਗਿਆ ਸੀ ਕਿ ਜੇ ਯੂਪੀ ਦਾ ਸਨਾਤਨੀ ਬਾਣੇ ਵਾਲਾ ਸੀਐਮ ਬਣ ਸਕਦਾ, ਜੇ ਇੱਕ ਕਲਾਕਾਰ ਨੂੰ ਤੁਸੀਂ ਸੀਐਮ ਬਣਾ ਸਕਦੇ ਆ, ਤੇ ਜਿਹੜੇ ਪੰਥ ਦੀ ਗੱਲ ਕਰਨ ਵਾਲੇ ਸਾਡੇ ਦਮਾਲਿਆਂ ਵਾਲੇ, ਸਾਡੇ ਗੋਲ ਦਸਤਾਰਾਂ ਵਾਲੇ ਤਿਆਰ ਬਰ ਤਿਆਰ ਸਿੰਘ, ਇਹ ਪੰਜਾਬ ਦਾ ਸੀਐਮ ਕਿਉਂ ਨਹੀਂ ਹੋ ਸਕਦਾ? ਪਰ ਅੱਜ ਤੁਸੀਂ ਇੱਕ ਬਾਣੇ ਵਾਲੇ ਸਿੰਘ ਨੂੰ ਐਮਪੀ ਬਣਾਇਆ khadoor sahib ਤੋਂ, ਜਿਹੜਾ ਬਾਣਾ ਧਾਰਨ ਕੀਤਾ ਹੋਇਆ ਜਿਸ ਨੇ। ਔਰ ਇਸੇ ਤਰ੍ਹਾਂ ਆਉਣ ਵਾਲੇ ਸਮੇਂ 'ਚ ਗੁਰੂ ਕਿਰਪਾ ਕਰੇ ਕੋਈ ਬਾਣੇ ਵਾਲਾ ਤਿਆਰ ਬਰ ਤਿਆਰ ਸਾਡਾ ਦਮਾਲੇ ਵਾਲਾ ਸਿੰਘ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੋਵੇ। ਇਸ ਰਾਜਨੀਤੀ ਦਾ ਸਾਨੂੰ, ਇਸ ਪੰਥਕ ਰਾਜਨੀਤੀ ਦਾ ਆਗਾਜ਼ ਜਿਹੜਾ ਉਹ ਸਾਨੂੰ ਰਲ ਮਿਲ ਕੇ ਕਰਨਾ ਚਾਹੀਦਾ। ਸੋ ਸਭ ਦਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਹਲਕਾ khadoor sahib ਤੇ ਹਲਕਾ ਫਰੀਦਕੋਟ ਦੇ ਬਹਾਦਰ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ khadoor sahib ਵਾਲਿਆਂ ਨੇ ਆਪਣਾ ਮਿਹਣਾ ਵੀ ਉਤਾਰ ਦਿੱਤਾ। ਜਥੇਦਾਰ ਖਾਲੜਾ ਸਾਹਿਬ ਵਾਲਾ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ ਬੀਬੀ ਖਾਲੜਾ, ਜੋ ਪਿਛਲੀ ਵਾਰੀ ਵਿਨਰ ਨਹੀਂ ਸੀ ਹੋ ਸਕੇ, ਐਰਕਾਂ ਉਹਨਾਂ ਵਾਲਾ ਉਲਾਂਭਾ ਮੈਂ ਸਮਝਦਾ ਕਿ ਬਹਾਦਰ khadoor sahib ਦੇ ਵੋਟਰਾਂ ਨੇ ਉਹ ਵੀ ਉਲਾਂਭਾ ਲਾਹ ਦਿੱਤਾ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਵਧਾਈ ਹੈ, ਮੁਬਾਰਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, June 1984 ਦੇ ਜੋ ਸ਼ਹੀਦਾਂ ਦੇ ਸ਼ਹੀਦੀ ਦਿਹਾੜੇ ਜੂਨ ਦੇ ਪਹਿਲੇ ਹਫ਼ਤੇ ਦੇ ਵਿੱਚ ਮਨਾਏ ਜਾਂਦੇ ਨੇ। ਜੋ ਦੋਸਤੋ ਬੀਕਾਨੇਰ ਦੇ ਗੁਰਦੁਆਰਾ ਸਾਹਿਬ ਵਿੱਚੋਂ Santa di tasvir ਉਤਾਰੀ ਗਈ, ਨੌਜਵਾਨਾਂ ਉੱਪਰ ਪਰਚੇ ਕੀਤੇ ਗਏ ਅਤੇ ਗੰਗਾਨਗਰ ਦੀ ਗੁਰਦੁਆਰਾ ਕਮੇਟੀ ਨੇ ਜੋ ਵੀ ਆਪਣੇ ਵਿਚਾਰ ਰੱਖੇ। ਨਾਲ ਹੀ ਦੋਸਤੋ ਹਲਕਾ khadoor sahib ਤੋਂ ਭਾਈ amritpal singh ਅਤੇ ਹਲਕਾ ਫਰੀਦਕੋਟ ਤੋਂ sarbjit singh khalsa ਦੀ ਜਿੱਤ ਬਾਰੇ ਦਾਦੂਵਾਲ ਜੀ ਨੇ ਜੋ ਵੀ ਆਪਣੇ ਵਿਚਾਰ ਰੱਖੇ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।